ਸਾਜਣਾ ਏ ਭਾਖਿਆ ਪਾਉ ਪਾਰ, ਆਖਿਆ ਮੰਗੇ ਦੇ ਦੇ, ਦਾਤ ਕਰੇ ਦਾਤਾਰ, ਫਿਰ ਕੀ ਅੱਗੇ ਰੱਖੀਏ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ।
ਹਾਂਜੀ, ਆਪਣੇ ਇਹ ਖੇੜੀ ਵਾਲੇ ਦੀਦੀ ਆਏ ਆ ਜੀ ਆਪਣਾ ਪਤਾ ਲੈਣ, ਤੇ ਨਬੂ ਦਾ ਵੀ ਕੁਛ ਸਮਾਨ ਸੀਗਾ ਜੀ ਹਜ਼ੂਰ ਸਾਹਿਬ ਤੋਂ ਆਇਆ ਹੋਇਆ, ਤੇ ਦੀਦੀ ਉਹ ਦੇਣ ਲੱਗੇ, ਨਾਲੇ ਪ੍ਰਸ਼ਾਦ ਵਗੈਰਾ ਲੈ ਕੇ ਆਏ ਸੀ, ਨਬੂ ਨੂੰ ਲੈ ਕੇ ਆਏ ਸੀ। ਸ਼ੁਕਰੀਆ ਜੀ, ਧੰਨਵਾਦ। ਇਹ ਉਦੋਂ ਮੈਂ ਇਹਦੇ ਡੈਡੀ ਨੂੰ ਕਿਹਾ ਸੀਗਾ, ਉਦੋਂ ਉਧਰ ਤੁਹਾਨੂੰ ਪਤਾ ਹੋਊ।
ਇਹਨੇ ਵੀ ਕਿਸੇ ਨੂੰ ਕੁਛ ਨਹੀਂ ਲਿਆ ਕੇ ਦਿੱਤਾ।
ਠੀਕ ਹੈ,
ਮਿੱਠਾ ਵੱਧ ਘੱਟ।
ਚੱਲ ਜੇ ਇਹ
ਪਾਣ ਵਿਚਾਰੀਆਂ ਨੂੰ ਉਹ ਕਰਨਾ ਸੀ, ਕਿਹਾ ਤਾਂ ਹੈਗਾ ਸੀ ਕਿੰਨੇ ਤੈਨੂੰ।
ਚੱਲ ਕੋਈ ਲੈ ਆਈਏ ਜੀ ਆਪਣੀ ਗਿੰਨੇ ਚਾਹ ਬਣਾ ਕੇ। ਚੱਲ ਆਏ ਆ ਕਿ ਆਪਣੀ ਗਿੰਨੇ ਵੀ ਉਹ ਹੋ ਜੂਗੀ। ਹਾਏ ਕਿਹਨੂੰ ਸਿੱਧੇ ਤਰ੍ਹਾਂ ਬਣਾ ਕੇ ਦੇਖ ਲੈ ਨਾ, ਕੁੜੀਆਂ ਯਾਦ ਨਹੀਂ ਰਹੀਆਂ, ਨਬੂ ਯਾਦ ਰਹਿ ਗਿਆ ਨਾ।
ਔਰ ਤੈਨੂੰ ਨੂੰ ਸੰਮੀ ਨੂੰ ਕੁਛ ਨਹੀਂ ਲਿਆ ਕੇ ਦਿੱਤਾ ਹੈ।
ਅੱਛਾ।
ਵਿੱਕੀ ਨੂੰ ਵੀ ਨਹੀਂ ਲਿਆ ਕੇ ਦਿੱਤਾ ਵੀ ਵਿੱਕੀ ਨੂੰ ਮੈਨੂੰ ਲਿਆਣਾ।
ਨਬੂ ਨੂੰ ਇਕੱਲੇ ਨੂੰ ਲਿਆਂਦਾ। ਚੱਲ Gurleen ਨੂੰ ਦੀਦੀ ਨਾਲੇ ਕੰਮ ਜਿਹਾ ਆਉਣ ਲੱਗ ਗਿਆ, ਚੱਲ ਝਾੜੂ ਪੋਚਾ ਵੀ ਲਾ ਲੈਂਦੇ, ਚਾਹ ਚੂਹ ਬਣਾ ਲਈ ਹੁਣ।
ਨਹੀਂ ਤੂੰ ਪੈਰ ਨਾ।
ਉਹ ਪੁੱਤ ਉਹ ਖੋਲਿਆ ਹੋਇਆ ਵੀ ਪਿਆ ਸੀ ਪੈਕਟ ਆਹ ਦੇ ਹੋ ਪਿਆ ਸੱਚ, ਉਹਦੇ ਉੱਪਰ ਡੈਡੀ ਨੇ ਰੱਖਿਆ ਸੀ ਤੇਰੇ ਨੇ ਵੀ ਕੀੜੀਆਂ ਕੂੜੀਆਂ ਨਾ ਚੜ ਜਾਣ। ਪਲੇਟ ਨਹੀਂ ਲਿਆਈ? ਪਲੇਟ ਨਹੀਂ ਲਿਆਈ ਪੁੱਤ? ਚਲੋ ਜੀ, ਚਾਹ ਪਾਣੀ ਪੀ ਕੇ ਮਿਲਦੇ ਆਂ ਜੀ ਆਪਾਂ।
ਹਾਂਜੀ, ਸਿੰਮੀ ਨੇ ਗੁਰਲੀਨ ਨੂੰ ਕਰਿਆ ਤਿਆਰ, ਉਹਨੇ ਪਾਰਲਰ ਦਾ ਕੀਤਾ ਹੋਇਆ, ਨਾਲ ਇਹਦੇ ਸਕੂਲ ਦਾ ਕੰਮ ਕੀਤਾ ਜੀ ਥੋੜ੍ਹਾ ਜਿਹਾ।
ਉੱਪਰ ਲੈ ਜਾ। ਹਾਂ, ਨਹੀਂ ਆਉਂਦੇ ਹੈਗੇ ਫਿਰ। ਲੱਡੂ ਗੋਪਾਲ ਕਿਹੜਾ ਕੁਝ ਕਹਿੰਦਾ ਹੈਗਾ?
ਬਸ।
ਹਾਂਜੀ, ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ।
ਹਾਂ, ਇਹ ਤਾਂ ਬਸ ਟੁੱਟਣ ਵਾਲਾ ਹੀ ਹੋ ਰਿਹਾ ਬਸ। ਮੈंने ਰਾਤ ਹੀ ਸਾਰਾ ਕੁਝ ਉਤਾਰਿਆ।
ਹਾਂ, ਆਧਾਰ ਕਾਰਡ ਕੱਢ ਲਾ।
ਰਾਤ ਹੀ ਸਾਰਾ ਕੁਝ ਉਤਾਰਿਆ ਸੀ, ਕਿਉਂ ਗੰਦਾ ਵਾਲਾ ਹੋ ਗਿਆ ਪੂਰਾ।
ਕਾਨਾ ਜੀ ਵੀ ਜੀ ਘੁੰਮਣ ਜਾ ਰਹੇ ਨੇ, ਇਹ ਕਹਿੰਦੇ ਗੁਰਲੀਨ ਇੰਨਾ ਟਾਈਮ ਰਹਿ ਕੇ ਆਈ ਹੈ, ਮੈਂ ਵੀ ਘੁੰਮ ਕੇ ਆਉਣਾ ਜੀ। ਕਦੋਂ ਆਏਗਾ ਪੁੱਤ?
ਪੇਪਰਾਂ ਤੋਂ ਬਾਅਦ। ਉਸ ਤੋਂ ਬਾਅਦ ਜਦ ਆਪਾਂ ਜਾਵਾਂਗੇ ਦੀਦੀ ਨਾਲ ਵੀ ਆਇਆ, ਹੁਣ ਆਪਾਂ ਆਇਆ ਕਰਾਂਗੇ।
ਆਹੋ ਚੱਲ। ਲੱਡੂ ਗੋਪਾਲ ਦਾ ਮੂੰਹ ਕਿੱਧਰ ਨੂੰ ਕਰਿਆ ਕੇ ਰੱਖਿਆ ਆ? ਅੱਛਾ, ਚਲੋ ਜਾ ਰਿਹਾ ਲੱਡੂ ਗੋਪਾਲ। ਮਿਲ ਲੈਂਦਾ ਗੁਰਲੀਨ ਹੁਣ, ਤੂੰ ਵੀ ਇੰਨਾ ਟਾਈਮ ਰਹਿ ਕੇ ਆਈ ਆ, ਉਹ ਕਹਿੰਦਾ ਮੈਂ ਵੀ ਹੁਣ ਇੰਨਾ ਟਾਈਮ ਰਹਿ ਕੇ ਆਉਣਾ। ਤੇ ਇੱਧਰ ਗੁਰਲੀਨ ਨੂੰ ਯਾਦ ਚ ਆ ਰਹੀ ਸੀ, ਪਹਿਲਾਂ ਤਿਆਰ ਬਿਆਰ ਹੋ ਕੇ ਕਾਨਾ ਨਾਲ ਇਹਨੇ ਫੋਟੋਆਂ ਕਰਾਈਆਂ। ਚਲੋ।
ਏਸੀ ਬੰਦ ਕਰ।
ਕਰ ਦੇ।
ਹੋਰ ਬਸ ਚੱਲੇ ਤਾਂ ਹੀ ਤਾਂ ਸੁਨੇਹਾ ਆਏ ਤੇ।
ਹਾਂ ਹਾਂ।
ਮੇਰੀ ਵੀ ਬਣਾ ਦੇ। ਬਾਏ ਬਾਏ। ਕਦੋਂ ਆਉਂਗੇ ਹੁਣ? ਠੀਕ। ਹਾਂਜੀ, ਇਹ ਜਿਹੜੇ ਖੇੜੀ ਵਾਲੇ ਦੀਦੀ ਲੈ ਕੇ ਆਏ ਸੀ ਜੀ ਪ੍ਰਸ਼ਾਦ, ਇਹ ਹੈਗਾ ਜੀ ਹਜੂਰ ਸਾਹਿਬ ਦਾ ਪ੍ਰਸ਼ਾਦ। ਤੇ ਆਹ ਲੈ ਕੇ ਆਏ ਜੀ ਨਵਜੋਤ ਲਈ ਪੈਨ। ਦੇਖੋ ਜੀ ਕਿੰਨਾ ਸੋਹਣਾ ਪੈਨ ਆ ਜੀ।
ਦੇ ਦੇ।
ਇੱਕ ਮਿੰਟ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਟਾਈਮ ਹੋ ਗਿਆ ਜੀ 9:30। ਅੱਜ ਜੀ ਆਪਣੀ ਗੁਰਲੀਨ ਨੂੰ ਛੁੱਟੀ ਸੀਗੀ, ਕੱਲ੍ਹ ਵੀ ਛੁੱਟੀ ਸੀਗੀ ਜੀ ਇਹਨਾਂ ਨੂੰ। ਲੌਂਗੋਵਾਲ ਵਾਲੇ, ਪਤਾ ਨਹੀਂ ਮੈਨੂੰ ਇੰਨਾ ਨਹੀਂ ਪਤਾ, ਸੰਤਾਂ ਦੀ ਨਾ ਵਰਸ਼ੀ ਸੀਗੀ, ਪਤਾ ਨਹੀਂ ਕੀ ਨਾਮ ਸੀ ਗੁਰਲੀਨ ਪੁੱਤ, ਪਤਾ? ਹਰਿੰਦਰ। ਹਾਂ, ਕੋਈ ਨਾ। ਤੇ ਉਹਦੀ ਛੁੱਟੀ ਸੀਗੀ ਤੇ ਅੱਜ ਜੀ ਇਹਨਾਂ ਦੇ ਸਕੂਲ 'ਚ ਕੋਈ ਫੰਕਸ਼ਨ ਵਗੈਰਾ ਵਾ। ਤੇ ਇਹ ਤਾਂ ਤੁਹਾਨੂੰ ਪਤਾ ਜੀ ਅਸੀਂ ਮੋਗੇ ਸੀਗੇ, ਇਸ ਕਰਕੇ ਇਹਨੂੰ ਛੁੱਟੀ ਆ। ਫਿਰ ਉਹੀ ਬੱਚੇ ਸਕੂਲ ਜਾਣਗੇ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਹੋਇਆ ਜੀ।
ਹਾਂਜੀ, ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਨਵਜੋਤ ਤਾਂ ਆਪਣੀ ਮਾਸੀ ਕੋਲ ਹੀ ਪੜ੍ਹਨ ਲੱਗ ਗਿਆ ਜੀ। ਉਹਦੇ ਬਗੈਰ ਘਰ ਸੁੰਨਾ ਸੁੰਨਾ ਜਿਹਾ ਲੱਗਦਾ ਵਾ, ਕਿਉਂਕਿ ਤੁਹਾਨੂੰ ਪਤਾ ਸਾਰੀ ਦਿਹਾੜੀ ਸ਼ਰਾਰਤਾਂ ਕਰਦਾ ਰਹਿੰਦਾ ਸੀਗਾ ਨਾ, ਰੌਲਾ ਰੱਪਾ ਪਾਈ ਰੱਖਦਾ, ਗੁਰਲੀਨ ਨਾਲ ਲੜਦਾ ਰਹਿੰਦਾ ਸੀਗਾ ਜੀ। ਹੁਣ ਘਰੇ ਸ਼ਾਂਤੀ ਸ਼ਾਂਤੀ ਜੀ ਹੈ ਨਾ, ਘਰ ਖਾਲੀ ਖਾਲੀ ਜਿਹਾ ਲੱਗਦਾ ਨਾ ਨਵਜੋਤ ਤੋਂ ਬਗੈਰ।
ਤੇ ਗੁਰਲੀਨ ਫਿਰ ਜੀ ਸਫਾਈਆਂ ਕਰ ਰਹੀ ਸੀ। ਕੱਲ੍ਹ ਵੀ ਇਹਨੇ ਵਿਚਾਰੀ ਨੇ ਸਫਾਈਆਂ ਕੀਤੀਆਂ, ਅੱਜ ਵੀ ਸਫਾਈਆਂ ਕੀਤੀਆਂ। ਤੇ ਤੁਹਾਨੂੰ ਪਤਾ ਹੀ ਹੈ ਨਾ, 2 ਮਹੀਨਿਆਂ ਬਾਅਦ ਜਦੋਂ ਆਪਾਂ ਘਰੇ ਆਉਂਦੇ ਹਾਂ, ਘਰ ਦੀ ਕੀ ਹਾਲਤ ਹੋ ਜਾਂਦੀ ਹੈ ਨਾ। ਤੇ ਚਲੋ ਨਾਲੇ ਨਾ ਬੱਚੇ ਨੂੰ ਕੰਮ ਵੀ ਆਉਣ ਲੱਗ ਜਾਂਦਾ ਨਾਲ ਦੀ ਨਾਲ। ਪਰ ਵਿਚਾਰੀ ਐਵੇਂ ਕਹੀਏ ਬਹੁਤ ਜ਼ਿਆਦਾ ਕੰਮ ਕਰ ਲੈਂਦੀ ਆ ਤੇ ਚਾਹ ਪਾਣੀ ਵਗੈਰਾ ਵੀ ਹੁਣ ਬਣਾ ਲੈਂਦੀ ਆ ਤੇ ਮੈਨੂੰ ਵੀ ਚੀਲੇ ਵਗੈਰਾ ਬਣਾ ਕੇ ਖਵਾ ਦਿੰਦੀ ਆ, ਆਪਣਾ ਵੀ ਚਲੋ ਹੈ ਨਾ ਕਰ ਲੈਂਦੀ ਆ ਨਾ। ਚਲੋ ਬੱਚੇ ਵਧੀਆ, ਬੱਚੇ ਨੂੰ ਕੰਮ ਵੀ ਆਉਂਦਾ ਵਾ ਨਾ। ਤੇ ਬਾਕੀ ਮੇਰੀ ਮਜਬੂਰੀ ਆ ਨਾ, ਤੁਹਾਨੂੰ ਪਤਾ ਨਹੀਂ ਮੈਂ ਇੰਨਾ ਕੰਮ ਕਰ ਨਹੀਂ ਸਕਦੀ ਗੀ ਨਾ, ਤੇ ਆਪਣਾ ਪੈਰ ਦੁਖਦਾ ਕਰਕੇ ਤੇ ਵੀ ਚੱਲ ਹੈ ਨਾ ਗੁਰਲੀਨ ਕਰ ਰਹੀ ਸੀਗੀ। ਪਰ ਮੈਂ ਇਹਨੂੰ ਕਹਿਣੀ ਹੁੰਦੀ ਹਾਂ ਵੀ ਪੁੱਤ ਤੂੰ ਆਪਣੀ ਪੜ੍ਹਾਈ ਵੱਲੀ ਧਿਆਨ ਦੇ ਹੈ ਨਾ, ਚੱਲ ਸਫਾਈ ਚੱਲ ਮਾੜੀ ਮੋਟੀ ਕਰ ਲਾ, ਕੋਈ ਆ ਜਾਂਦਾ ਨਾ, ਤੇ ਬਾਕੀ ਕੋਈ ਪੁੱਤ ਰਹਿਣ ਦੇ ਕੰਮ ਕਰਨ ਨੂੰ ਹੈ ਨਾ, ਵੀ ਪੜ੍ਹਾਈ ਵੀ ਜ਼ਰੂਰੀ ਆ, ਕਿਉਂਕਿ ਇਹਦੀ 8 ਕਲਾਸ ਦੀ ਹੈ ਨਾ ਪੜ੍ਹਾਈ ਆ ਨਾ, ਬੋਰਡ ਦੇ ਪੇਪਰ ਆ ਨਾ, ਇਹ ਵੀ ਬਹੁਤ ਜ਼ਰੂਰੀ ਆ। ਮੈਂ ਤੈਨੂੰ ਕਿਹਾ ਸੀ, ਕਹਿੰਦੀ ਨਹੀਂ ਮੰਮੀ ਵੀ ਚੱਲ ਕਰ ਲੈਂਦੀ ਆ ਨਾ। ਚਲੋ ਵਧੀਆ ਨਾ, ਬੱਚੇ ਨੂੰ ਵੀ ਸ਼ੌਂਕ ਆ ਨਾ ਸਫਾਈ ਰੱਖਣ ਦਾ, ਵਧੀਆ ਗੱਲ ਆ।
ਹਾਂਜੀ, ਆਪਣੀ ਨਾ ਗੁਰਲੀਨ ਨੇ ਸਾਰਾ ਕੰਮ ਕਰ ਲਿਆ ਸੀ। ਉਹ ਮੈਨੂੰ ਜਮਾਂ ਕੰਮ ਨਹੀਂ ਕਰਨ ਦਿੰਦੀ ਹੈਗੀ। ਬਸ ਮੈਂ ਤਾਂ ਥੋੜ੍ਹਾ ਬਹੁਤਾ ਹੀ, ਕੁਛ ਵੀ ਨਹੀਂ, ਮੈਂ ਤਾਂ ਕੁਛ ਕਰਦੀ ਨਹੀਂ, ਵਿਚਾਰੀ ਉਹੀ ਕਰਦੀ ਹੈ ਜੀ ਸਾਰਾ ਕੰਮ। ਅਤੇ ਸਾਫ਼ ਸਫਾਈਆਂ ਸਾਰੀਆਂ ਉਹਨੇ ਕਰਤੀਆਂ ਜੀ। ਇਹੋ ਜਿਹੀ ਧੀ ਰੱਬ ਸਭ ਨੂੰ ਦੇਵੇ ਜੀ। ਸਾਰੇ ਪੋਚੇ ਪਾਚੇ ਲਾਤੇ ਜੀ, ਦੇਖ ਲਓ ਜੀ ਕਿਵੇਂ ਇਹਨੇ ਚਮਕਾ ਤਾ ਜੀ ਸਾਰਾ। ਤੁਹਾਨੂੰ ਪਤਾ 2 ਮਹੀਨੇ ਬਾਅਦ ਨਾ ਘਰ ਦੀ ਕੀ ਹਾਲਤ ਹੋ ਜਾਂਦੀ ਹੈ ਨਾ। ਵਿਚਾਰੀ ਨੇ ਫਿਰ ਵੀ ਐਨ ਸਾਫ਼ ਕਰਤਾ ਸਾਰਾ, ਐਨ ਘਰ ਚਮਕਾਤਾ ਜਿੰਨਾ ਕੁ ਹੋਇਆ। ਵਧੀਆ ਹੋਇਆ, ਹਜੇ ਮੇਰੇ ਤੋਂ ਤਾਂ ਫਿਰ ਵੀ ਨਹੀਂ ਇੰਨਾ ਹੁੰਦਾ ਜੀ। ਅਤੇ ਬਾਹਰ ਮੌਸਮ ਦਿਖਾਉਂਦੇ ਹਾਂ ਜੀ ਤੁਹਾਨੂੰ ਕਿੱਦਾਂ ਦਾ ਹੋ ਗਿਆ ਜੀ, ਮੀਂਹ ਜਿਹੇ ਵਾਲਾ ਮੌਸਮ।
ਹਾਂਜੀ, ਉਹ ਕਾਨਾ ਨੂੰ ਲੈ ਕੇ ਗਈਆਂ ਸੀ ਨਾ, ਉਹਦੀਆਂ ਕਲਿੱਪ ਭੇਜ ਦਿੰਦੀਆਂ ਜਦੋਂ ਵੀ ਭੋਗ ਲਵਾਉਂਦੀਆਂ, ਅਤੇ ਉਹਦੀ ਮਾਸੀ ਨੇ ਵੀ ਵੀਡੀਓ ਭੇਜੀਆਂ ਜੀ ਨਵਜੋਤ ਦੀਆਂ।
ਸਾਚ ਨਾਇ ਭਾਖਿਆ ਪਾਉ ਪਾਰ, ਆਖਿਆ ਮੰਗੇ ਦੇ ਦੇ, ਦਾਤ ਕਰੇ ਦਾਤਾਰ। ਫਿਰ ਕੀ ਅੱਗੇ ਰੱਖੀਐ ਜਿਸ ਜਿਸ ਦਰਬਾਰ।
ਹਾਂਜੀ, ਉੱਦਾਂ ਤਾਂ ਨਾ ਨਵਜੋਤ ਰੋਜ਼ ਫੋਨ 'ਤੇ ਗੱਲ ਕਰ ਲੈਂਦਾ, ਕਹੂਗਾ ਮੰਮੀ ਰੋਇਓ ਨਾ, ਆਪ ਭਲਾ ਰੋਂਦਾ ਵੀ ਸਾਨੂੰ ਕਹੂਗਾ ਰੋਇਓ ਨਾ ਜੀ। ਹਾਂਜੀ, ਚਲੋ ਆਪਾਂ ਵੀਡੀਓ the and ਇੱਥੇ ਹੀ ਕਰਦੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਧੰਨਵਾਦ ਜੀ।